ਇਲੈਕਟ੍ਰੋਨਿਕ ਮੀਡੀਆ, ਪ੍ਰਿੰਟ ਮੀਡੀਆ ਤੇ ਸੋਸ਼ਲ ਮੀਡੀਆ ਦਾ ਮੈਂ ਧੰਨਵਾਦ ਕਰਦਾ ਔਰ ਜੀ ਆਇਆਂ ਨੂੰ ਕਹਿੰਦਾ। ਮੇਰੇ ਨਾਲ ਸਾਡੇ ਸਾਬਕਾ ਐਮਐਲਏ, ਸਾਬਕਾ ਸਾਡੇ ਜ਼ਿਲ੍ਹਾ ਪ੍ਰਧਾਨ ਔਰ ਸਾਬਕਾ ਸਾਡੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਜੁਗਲ ਕਿਸ਼ੋਰ ਸ਼ਰਮਾ ਜੀ ਬੈਠੇ ਨੇ। ਅੱਜ ਦੀ ਪ੍ਰੈਸ ਮਿਲਣੀ ਦਾ ਮੁੱਖ ਮੰਤਵ ਸਾਡਾ ਜਿਹੜੀਆਂ ਚੋਣਾਂ ਹੋ ਰਹੀਆਂ ਨੇ, ਉਹਦੇ ਵਿੱਚ ਜੋ ਸਰਕਾਰ ਵੱਲੋਂ ਧੱਕੇਸ਼ਾਹੀ ਕੀਤੀ ਜਾ ਰਹੀ ਹੈ ਜਾਂ ਜਿਹੜੀਆਂ ਸਾਨੂੰ ਰਿਪੋਰਟਾਂ ਆ ਰਹੀਆਂ ਨੇ, ਉਹਦੇ ਲਈ ਪ੍ਰਸ਼ਾਸਨ ਨੂੰ, ਇਲੈਕਸ਼ਨ ਕਮਿਸ਼ਨ ਨੂੰ ਅਗਾਹ ਕਰਨਾ ਹੈ ਔਰ ਜਿਸ ਤਰੀਕੇ ਦੇ ਨਾਲ ਲੋਕਾਂ ਦੇ ਜਿਹੜੇ ਵੋਟ ਪਾਉਣ ਦੇ ਅਧਿਕਾਰ ਜਿਹੜੇ ਖੋਏ ਗਏ ਨੇ, ਚਾਹੇ ਉਹ ਇਲੈਕਸ਼ਨ ਕਮਿਸ਼ਨ ਦੇ ਜਾਂ ਪ੍ਰਸ਼ਾਸਨ ਦੀਆਂ ਗਲਤੀਆਂ ਨੇ ਜਾਂ ਸਰਕਾਰ ਦੀ ਮਨਸ਼ਾ ਹੈ, ਉਹਦੇ ਵਾਸਤੇ ਵੀ ਲੋਕਾਂ ਨੂੰ ਜਾਣੂ ਕਰਾਉਣਾ ਹੈ। ਚੋਣ ਪ੍ਰਚਾਰ ਖਤਮ ਹੋ ਗਿਆ ਕੱਲ੍ਹ ਦਾ ਔਰ ਕੱਲ੍ਹ ਮਤਦਾਨ ਹੋਣਾ ਹੈ ਔਰ ਲੋਕਲ ਬਾਡੀ ਦੀਆਂ ਇਲੈਕਸ਼ਨਾਂ ਦੇ ਵਿੱਚ ਨਵੀਆਂ ਸਰਕਾਰਾਂ ਜਿਹੜੀਆਂ ਸਥਾਨਕ ਸਰਕਾਰਾਂ ਨੇ ਉਹ ਬਣਨੀਆਂ ਨੇ। ਜਿਹੜੀ ਚੋਣ ਹੁੰਦੀ ਹੈ ਉਹਦੇ 'ਚ ਸਰਕਾਰ ਦਾ ਫਰਜ਼ ਬਣਦਾ ਆ, ਚੋਣ ਕਮਿਸ਼ਨ ਦਾ ਵੱਡਾ ਨਿਗਰਾਨੀ ਦੇ ਹੇਠ, ਕਿ ਨਿਰਪੱਖ ਚੋਣ ਹੋਵੇ ਔਰ ਉਸ ਚੋਣ ਦੇ ਵਿੱਚ ਕੋਈ ਵੀ ਕਿਸੇ ਦੇ ਨਾਲ ਵੀ ਕੋਈ ਵਿਤਕਰਾ ਨਾ ਹੋਵੇ। ਜੇ ਕੋਈ ਮੁਸ਼ਕਲ ਹੋਵੇ ਸਰਕਾਰ ਨੂੰ ਸ਼ਿਕਾਇਤ ਕੀਤੀ ਜਾਵੇ। ਸਰਕਾਰ ਦਾ ਤੰਤਰ ਜਿਹੜਾ ਹੈ ਉਹ ਇਸ ਵੇਲੇ ਚੋਣ ਕਮਿਸ਼ਨ ਦੇ ਹੇਠ ਹੈ, ਚਾਹੇ ਉਹ ਡਿਪਟੀ ਕਮਿਸ਼ਨਰ ਨੇ, ਚਾਹੇ ਉਹ ਕਮਿਸ਼ਨਰ ਆਫ ਪੁਲਿਸ ਨੇ, ਚਾਹੇ ਐਸਐਸਪੀ ਨੇ, ਜਿੰਨੇ ਵੀ ਅਦਾਰੇ ਨੇ, ਉਹ ਇੱਕ ਸੰਵਿਧਾਨ ਦਾ ਜਿਹੜਾ ਸਭ ਤੋਂ ਵੱਡਾ ਚੋਣ ਦੰਗਲ ਹੈ ਇੱਕ ਲੋਕਲ ਛੋਟੀ ਇਕਾਈ ਦਾ, ਉਹਦੇ ਲਈ ਉਹ ਜ਼ਿੰਮੇਵਾਰ ਨੇ। ਉਹਨਾਂ ਨੇ ਸੰਵਿਧਾਨ ਦੀਆਂ ਕਦਰਾਂ ਕੀਮਤਾਂ ਨੂੰ ਧਿਆਨ 'ਚ ਰੱਖਦੇ ਹੋਏ ਨਿਰਪੱਖ ਚੋਣ ਕਰਾਉਣੀ। ਪਰ ਸਾਡੇ ਕੱਲ੍ਹ ਤੋਂ ਹੀ ਕਈ ਜਗ੍ਹਾ ਦੇ ਉੱਤੇ ਪੁਲਿਸ ਵੱਲੋਂ ਦਬਾਅ ਬਣਾਇਆ ਜਾ ਰਿਹਾ, ਕਿਉਂਕਿ ਲੋਕਲ ਗੌਰਮੈਂਟ ਦੇ ਜਿਹੜੇ ਮੰਤਰੀ ਸਾਹਿਬਾਨ ਨੇ ਜਾਂ ਉਹਨਾਂ ਦੇ ਜਿਹੜੇ ਐਮਐਲਏ ਸਾਹਿਬਾਨ ਨੇ, ਉਹ ਇਸ ਕੰਮ ਲਈ ਮਜਬੂਰ ਕਰ ਰਹੇ ਨੇ ਪ੍ਰਸ਼ਾਸਨ ਨੂੰ। ਪ੍ਰਸ਼ਾਸਨ ਨੂੰ ਚਾਹੀਦਾ ਤੇ ਇਹ ਹੈ ਕਿ ਆਪਣੀ ਜ਼ਿੰਮੇਵਾਰੀ ਨਿਭਾਉਣ, ਨਾ ਕਿ ਆਪਣੀਆਂ ਪੋਸਟਾਂ ਬਚਾਉਣ ਵਾਸਤੇ, ਆਪਣੀਆਂ ਪੋਸਟਿੰਗ ਵਾਸਤੇ ਉਹਨਾਂ ਦੇ ਹੱਥ ਠੋਕੇ ਬੰਨ। ਬਹੁਤ ਜਗ੍ਹਾ ਤੇ ਸਾਡੇ ਵਰਕਰਾਂ ਨੂੰ ਰਾਤੀ ਵੀ ਥਾਣੇ ਲਿਜਾਇਆ ਗਿਆ। ਅੱਜ ਵੀ ਵੀਹ ਨੰਬਰ ਵਾਰਡ ਤੇ ਰਾਤੀ ਗੱਲ ਹੋਈ, ਸਵੇਰੇ ਵੀ ਗਏ ਬੱਲੇ। ਫਿਰ ਚੌਦਾਂ ਨੌ ਨੰਬਰ ਵਾਰਡ ਦੇ ਵਿੱਚ ਰਾਤੀ ਵੀ ਐਸਐਚਓ ਸਾਹਿਬ ਗਏ ਨੇ, ਹੁਣ ਵੀ ਗਏ ਨੇ, ਹੁਣ ਵੀ ਦੋ ਬੰਦੇ ਫੜ ਕੇ ਖੜੇ ਨੇ। ਕਾਰਨ ਕੀ? ਕਿਉਂਕਿ ਦੇਖੋ, ਪਹਿਲੋਂ ਜਿਹੜੀਆਂ ਵਿਧਾਨ ਸਭਾ 'ਚ ਜਾਂ ਪਾਰਲੀਮੈਂਟ ਦੀਆਂ ਚੋਣਾਂ ਦੇ ਵਿੱਚ ਪਰਚੀਆਂ ਜਿਹੜੀਆਂ ਨੇ ਉਹ ਬੀਐਲਓ ਸਾਹਿਬ ਵੱਲੋਂ ਵੰਡੀਆਂ ਜਾਂਦੀਆਂ ਨੇ, ਜੋ ਨਿਰਧਾਰਿਤ ਹੈ। ਪਰ ਜਿਹੜੀਆਂ ਇਹ ਇਲੈਕਸ਼ਨਾਂ ਨੇ ਇਹਦੇ 'ਚ ਨਾ ਤੇ ਬੀਐਲਓ, ਨਾ ਕੋਈ ਪਰਚੀ ਵੰਡ ਰਿਹਾ, ਨਾ ਕਿਸੇ ਨੂੰ ਕੋਈ ਜਾਣਕਾਰੀ ਕਿੱਥੇ ਕਿਸੇ ਦੀ ਵੋਟ ਪੈਣੀ ਹੈ। ਪਰ ਫਿਰ ਵੀ ਸਾਡੇ ਜਿਹੜੇ ਲੋਕ ਚੋਣ ਲੜ ਰਹੇ ਨੇ, ਸਾਡੀ ਪਾਰਟੀ ਦੇ ਵੀ ਔਰ ਦੂਜੀਆਂ ਪਾਰਟੀਆਂ ਦੇ, ਸਰਕਾਰ ਦੀ ਪਾਰਟੀ ਨੂੰ ਛੱਡ ਕੇ ਸਾਰੇ ਲੋਕ ਆਪਣੀ ਮਿਹਨਤ ਦੇ ਨਾਲ ਔਰ ਬੜੀ ਮਿਹਨਤ ਦੇ ਮਗਰੋਂ ਮਤਲਬ ਕੱਲੀ ਕੱਲੀ ਵੋਟ ਨੂੰ ਆਇਡੈਂਟੀਫਾਈ ਕਰਕੇ ਘਰਾਂ 'ਚ ਪਹੁੰਚਾ ਰਹੇ ਨੇ ਤਾਂ ਕਿ ਕੋਈ ਬੰਦਾ ਵੀ ਚੋਣ ਤੋਂ ਵਾਂਝਾ ਨਾ ਰਹਿ ਜੇ, ਮਤਦਾਨ ਤੋਂ ਵਾਂਝਾ ਨਾ ਰਹਿ ਜੇ। ਜਦ ਕਿ ਇਹ ਇਨਸ਼ੋਰ ਸਰਕਾਰ ਨੇ ਕਰਨਾ ਹੈ ਜਾਂ ਚੋਣ ਕਮਿਸ਼ਨ ਨੇ ਕਰਨਾ ਵੀ ਕੋਈ ਵੀ ਬੰਦਾ ਮਤਦਾਨ ਤੋਂ ਵਾਂਝਾ ਨਾ ਰਹੇ। ਪਰ ਜਦੋਂ ਜਿਹੜੇ ਚੋਣ ਦੀਆਂ ਪਰਚੀਆਂ ਵੰਡ ਰਹੇ ਨੇ, ਕਿਉਂਕਿ ਸਰਕਾਰ ਦੇ ਵਿਰੁੱਧ ਲੋਕਾਂ ਦੇ ਵਿੱਚ ਬਹੁਤ ਗੁੱਸਾ ਹੈ, ਇਹ ਸਰਕਾਰ ਨੂੰ ਵੀ ਪਤਾ ਹੈ, ਪਰ ਸਰਕਾਰ ਚਾਹੁੰਦੀ ਹੈ ਕਿ ਘੱਟ ਤੋਂ ਘੱਟ ਵੋਟਾਂ ਪੋਲ ਹੋਣ, ਲੋਕੀ ਪੋਲ ਪੋਲਿੰਗ ਸਟੇਸ਼ਨ ਤੱਕ ਜਾਣ ਹੀ ਨਾ। ਉਹਨਾਂ ਨੂੰ ਫੜ ਕੇ ਲਿਜਾਇਆ ਜਾ ਰਿਹਾ ਕਿ ਜਿਹੜੇ ਵੋਟਾਂ ਜਿਹੜੀਆਂ ਪਰਚੀਆਂ ਵੰਡ ਰਹੇ ਨੇ ਜੀ, ਤੁਸੀਂ ਪਰਚੀਆਂ ਨਹੀਂ ਵੰਡ ਸਕਦੇ। ਮੈਂ ਡਿਪਟੀ ਕਮਿਸ਼ਨਰ ਨਾਲ ਗੱਲ ਕੀਤੀ, ਉਹਨਾਂ ਨੇ ਵੀ ਇਹ ਗੱਲ ਮੰਨੀ ਕਿ ਦੇਖੋ ਪਰਚੀ ਨਹੀਂ ਪਰਚੀ ਵੰਡਣਾ ਅਧਿਕਾਰ ਹੈ। ਇਹ ਸ਼ੁਰੂ ਤੋਂ ਚੱਲਦਾ ਹੈ ਕਿ ਵੋਟਾਂ ਦੀ ਪਰਚੀ ਵੰਡ ਦਿੰਦੇ ਸੀ, ਪਰ ਕੁਝ ਸਮੇਂ ਤੋਂ ਜਿਹੜਾ ਇਲੈਕਸ਼ਨ ਕਮਿਸ਼ਨ ਸੀ ਉਹਨਾਂ ਨੇ ਵਿਧਾਨ ਸਭਾ 'ਚ ਔਰ ਲੋਕ ਸਭਾ ਦੇ ਵਿੱਚ ਇਹ ਚੀਜ਼ ਬੀ ਐਲ ਓ ਤੇ ਦੇਤੀ ਤਾਂ ਕਿ ਨਿਰਪੱਖ ਜੀ ਹੁੰਦੀ ਹੈ ਸਾਰੀ ਗੱਲ। ਪਰ ਉਹਨਾਂ ਨੂੰ ਉਹਨਾਂ ਨੂੰ ਰੋਕਿਆ ਜਾ ਰਿਹਾ। ਬਹੁਤ ਵਾਰਡਾਂ ਦੇ ਵਿੱਚ ਜਿਹੜੇ ਲੋਕਲ ਪੁਲਿਸ ਅਫਸਰ ਨੇ ਥੱਲੇ, ਉਹ ਜਿਹੜੇ ਵਰਕਰ ਕੰਮ ਕਰ ਰਹੇ ਉਹਨਾਂ ਨੂੰ ਦਬਕੇ ਮਾਰੇ ਜਾ ਰਹੇ ਨੇ, ਕਿਸੇ ਨੂੰ ਕਿਸੇ ਦੇ ਕੇਸ 'ਚ ਫਸਾਇਆ ਜਾ ਰਿਹਾ। ਇਕੱਲਾ ਸਾਡੀ ਪਾਰਟੀ ਦਾ ਨਹੀਂ, ਦੂਜੀਆਂ ਪਾਰਟੀਆਂ ਦੇ ਵਰਕਰਾਂ ਨੂੰ ਤੰਗ ਕੀਤਾ ਜਾ ਰਿਹਾ, ਜੋ ਕਿ ਗਲਤ ਹੈ। ਕਈਆਂ ਦੇ ਪਰਚੇ ਦਰ ਪਰਚੇ ਤੱਕ ਦਰਜ ਹੋ ਗਏ ਹੈ। ਮੈਨੂੰ ਪਤਾ ਲੱਗਿਆ ਕਿ ਬੀਜੇਪੀ ਦੇ ਕੌਂਸਲਰ ਤੇ ਪਰਚਾ ਦਰਜ ਕਰਤਾ, ਅਖੇ ਨੇ ਗਲਤ ਤਸਦੀਕ ਕੀਤਾ ਸੀ। ਭਈ ਜਾਂਚ ਦਾ ਵਿਸ਼ਾ ਹੈ, ਕੱਲ੍ਹ ਇਲੈਕਸ਼ਨ ਹੋਣੀ ਹੈ, ਤੁਸੀਂ ਜੇ ਕੋਈ ਕੰਪਲੇਂਟ ਹੈ ਉਹਦੀ ਜਾਂਚ ਕਰ ਲਓ। ਸੋ ਜੇ ਕਈ ਘਟਨਾਵਾਂ ਸਾਹਮਣੇ ਆ ਰਹੀਆਂ ਨੇ, ਸਾਨੂੰ ਖਦਸ਼ਾ ਹੈ ਕਿ ਕੱਲ੍ਹ ਇਹ ਕੋਈ ਮਤਲਬ ਵੱਡੇ ਤੌਰ ਦੇ ਉੱਤੇ ਚੋਣਾਂ ਦੇ ਵਿੱਚ ਵਿਘਨ ਨਾ ਪਾਉਣ, ਲੋਕਾਂ ਦੇ ਅਧਿਕਾਰਾਂ ਨੂੰ ਨਾ ਖੋਹਣ, ਚੋਣਾਂ ਦੇ ਉੱਤੇ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਨਾ ਕਰਨ। ਇਸ ਕਰਕੇ ਅਸੀਂ ਲੋਕਾਂ ਨੇ ਚੋਣ ਕਮਿਸ਼ਨ ਤੋਂ ਵੀ ਔਰ ਅਸੀਂ ਲੋਕ ਲੋਕਲ ਪ੍ਰਸ਼ਾਸਨ ਤੋਂ ਵੀ ਮੰਗ ਕਰਦੇ ਹਾਂ ਕਿ ਪ੍ਰਸ਼ਾਸਨ ਇਹਦੇ ਵੱਲ ਧਿਆਨ ਦੇਵੇ। ਅਸੀਂ ਬਿਲਕੁਲ ਇਹ ਨਹੀਂ ਹੋਣ ਦੇਣਾ, ਅਸੀਂ ਪੂਰਨ ਤੌਰ ਤੇ ਤਿਆਰ ਹਾਂ, ਅਸੀਂ ਤੁਹਾਡੇ ਘਿਰਾਓ ਵੀ ਕਰਾਂਗੇ, ਅਸੀਂ ਹਰ ਬੂਥ ਦੇ ਉੱਤੇ ਪਹੁੰਚਾਂਗੇ, ਕਿਸੇ ਵਰਕਰ ਦੇ ਨਾਲ ਅਸੀਂ ਧੱਕਾ ਨਹੀਂ ਹੋਣ ਦੇਣਾ। ਕਿਸੇ ਵੀ ਕੋਈ ਵੀ ਹੋਵੇ, ਵੋਟ ਪਾਉਣਾ ਅਧਿਕਾਰ ਹੈ, ਤੁਸੀਂ ਵੋਟ ਤੋਂ ਨਹੀਂ ਰੋਕ ਸਕਦੇ। ਇਹ ਤੇ ਅੱਜ ਦੀ ਸਥਿਤੀ ਹੈ। ਪਰ ਉਹ ਤੋਂ ਪਹਿਲਾਂ ਜਿਹੜੀ ਇਹਨਾਂ ਤਿਆਰੀ ਕੀਤੀ, ਉਹਦੀ ਤਿਆਰੀ ਦਾ ਜਨਾਜ਼ਾ ਨਿਕਲਿਆ ਪਿਆ। ਬਹੁਤ ਇਲਾਕੇ ਨੇ ਇਲਾਕਿਆਂ ਦੇ ਇਲਾਕੇ ਕੱਟ ਦਿੱਤੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਵੋਟ ਕਿੱਥੇ ਹੈ। ਔਰ ਬਹੁਤ ਜਗ੍ਹਾ ਤੇ ਉਹਨਾਂ ਨੇ ਜਿਹੜੀ ਸੌਫਟ ਇਹਨਾਂ ਦੀ ਇੱਕ ਐਪ ਬਣਾਈ ਹੈ ਜਿਹਨੂੰ ਤੁਸੀਂ ਡਾਊਨਲੋਡ ਕਰਕੇ ਉਹਦੇ ਤੇ ਵੋਟ ਆਪਣੀ ਭਰਦੇ ਜੋ, ਉਹਦੇ ਤੇ ਵੀ ਵੋਟ ਨਹੀਂ ਆ ਰਹੀ ਕਿੱਥੇ ਉਹਨਾਂ ਦੀ ਵੋਟ ਹੈ। ਜਿਵੇਂ ਵਾਰਡ ਨੰਬਰ ਪਚਾਸੀ ਹੈ, ਉਹਦਾ ਅਨਮੋਲ ਐਵਨਿਊ ਹੈ, ਆਦਰਸ਼ ਨਗਰ ਹੈ, ਬਿਲਕੁਲ ਕੱਟਤਾ ਹੈ। ਵਾਰਡ ਨੰਬਰ ਤਿੰਨ ਦਾ ਪੁਰਾਣਾ ਸੀ ਏਰੀਆ ਜਿਹੜੇ ਰਣਜੀਤ ਐਵਨਿਊ ਦਾ, ਕਿਰਨ ਕਲੋਨੀ ਹੈ, ਡਿਫੈਂਸ ਕਲੋਨੀ ਹੈ, ਉਹਦੀਆਂ ਵੋਟਾਂ ਹੀ ਨਹੀਂ ਲੱਭ ਰਹੀਆਂ, ਚਾਰ ਦਿਨ ਹੋ ਗਏ ਘੁੰਮਦੇ ਫਿਰਦੇ ਆ ਰਹੇ ਨੇ ਲੋਕ।
ਇੱਦਾਂ ਹੀ ਹੋਰ ਬਹੁਤ ਇਲਾਕੇ ਨੇ ਜਿਹੜੇ ਸਾਡੀ ਨੌਲੇਜ 'ਚ ਹੌਲੀ ਹੌਲੀ ਦੇ ਰਹੇ, ਕਿਉਂਕਿ ਪਹਿਲੋਂ ਲੋਕਾਂ ਨੂੰ ਇਹ ਸੀ ਕਿ ਸ਼ਾਇਦ ਬੀਐਲਓ ਨੇ ਪਰਚੀਆਂ ਦੇ ਜਾਣੀਆਂ ਆ। ਦੋ ਦਿਨ ਤੋਂ ਲੋਕ ਵੋਟਾਂ 'ਚ ਉਲਝੇ ਪਏ ਨੇ ਔਰ ਜਿਹੜੀਆਂ ਵੋਟਾਂ ਨੇ, ਜਿੱਦਾਂ ਵਿਧਾਨ ਸਭਾ ਹੋਈਆਂ, ਲੋਕ ਸਭਾ ਹੋਈਆਂ, ਕੋਈ ਮੁਸ਼ਕਲ ਨਹੀਂ ਆਈ, ਹਰ ਇੱਕ ਨੂੰ ਅਧਿਕਾਰ ਹੈ, ਥੋੜ੍ਹੇ ਬਹੁਤੀ ਛੋਟ ਮੋਟ ਘਟਨਾਵਾਂ ਹੋਈਆਂ, ਪਰ ਇਹਦੇ 'ਚ ਬਹੁਤ ਵੱਡੀ ਤਾਦਾਦ ਦੇ ਵਿੱਚ ਵੋਟਾਂ ਦਾ ਪਹਿਲੀ ਗੱਲ ਤੇ ਆਇਡੈਂਟੀਫਾਈ ਨਹੀਂ ਹੋ ਰਹੀਆਂ। ਜੇ ਆਇਡੈਂਟੀਫਾਈ ਹੈ ਕਿੱਥੇ ਹੈ? ਜੇ ਉਹਦੀ ਵੋਟ ਇੱਕ ਘਰ 'ਚ ਚਾਰ ਚਾਰ ਵੋਟਾਂ ਨੇ ਜਾਂ ਦਸ ਵੋਟਾਂ ਨੇ, ਪੰਜ ਕਿਸੇ ਬੂਥ 'ਚ ਪਾਤੀਆਂ ਨੇ, ਪੰਜ ਕਿਸੇ ਬੂਥ 'ਚ ਪਾਤੀਆਂ ਨੇ। ਇਹ ਸੇਮ ਐਕਸਰਸਾਈਜ਼ ਬਹੁਤ ਚਿਰ ਬਾਅਦ, ਮੇਰਾ ਖਿਆਲ ਸ਼ਾਇਦ ਪਹਿਲੋਂ ਕਿਤੇ ਮੇਰੇ ਧਿਆਨ 'ਚ ਨਹੀਂਗਾ, ਸਰਪੰਚ ਦੀਆਂ ਇਲੈਕਸ਼ਨਾਂ 'ਚ ਵੀ ਇਹੀ ਕੁਝ ਹੋਇਆ ਕਿ ਜੇ ਕੋਈ ਇੱਕ ਵਾਰਡ ਤੋਂ ਇੱਕ ਪਿੰਡ ਦੇ ਵਿੱਚ ਦਸ ਵਾਰਡਾਂ ਨੇ, ਦਸ ਮੈਂਬਰ ਪੰਚਾਇਤ ਲੜ ਰਹੇ ਨੇ, ਉਹਨਾਂ ਦੀਆਂ ਵਾਰਡ ਦੀਆਂ ਵੋਟਾਂ ਚਾਰ ਚਾਰ ਪੰਜ ਪੰਜ ਵਾਰਡਾਂ ਦੇ ਵਿੱਚ ਖਿਲਾਰ ਦਿੱਤੀਆਂ ਗਈਆਂ ਤਾਂ ਕਿ ਉਹ ਲੋਕ ਵੋਟ ਦਾ ਅਧਿਕਾਰ ਨਾ ਇਸਤੇਮਾਲ ਕਰ ਸਕਣ। ਇਹ ਦੇਖੋ, ਵੋਟ ਦਾ ਅਧਿਕਾਰ ਖੋਹਣਾ, ਲੋਕਤੰਤਰ ਨੂੰ ਬਹਾਲ ਨਾ ਕਰ ਸਕਣਾ, ਇਹ ਜਿਹੜੀ ਸਰਕਾਰ ਹੈ ਸਾਡੀ, ਸਰਕਾਰ ਵੱਲੋਂ ਪੂਰਨ ਤੌਰ ਦੇ ਉੱਤੇ ਇੱਕ ਡਿਕਟੇਟਰਸ਼ਿਪ ਜਿਹੜੀ ਇਹੀ ਆਮ ਆਦਮੀ ਪਾਰਟੀ ਦਿੱਲੀ 'ਚ ਲੜਦੀ ਹੈ ਕਿ ਦਿੱਲੀ ਦੇ ਵਿੱਚ ਸਾਡੇ ਨਾਲ ਧੱਕਾ ਕਰ ਰਹੇ ਨੇ ਬੀਜੇਪੀ ਵਾਲੇ, ਕੋਈ ਸ਼ੱਕ ਨਹੀਂ, ਉਹ ਸਾਰਿਆਂ ਨੇ ਕਰ ਰਹੇ ਨੇ। ਇੱਥੇ ਬੀਜੇਪੀ ਵਾਲਾ ਰੋਲ ਤੁਸੀਂ ਅਦਾ ਕਰ ਰਹੇ ਜੀ। ਜੋ ਬੀਜੇਪੀ ਦਿੱਲੀ ਕਰ ਰਹੀ ਹੈ, ਇੱਥੇ ਬੀਜੇਪੀ ਵਾਲਾ ਰੋਲ ਤੁਸੀਂ ਅਦਾ ਕਰ ਰਹੇ। ਕੋਈ ਤੁਹਾਨੂੰ ਪੁੱਛਣ ਵਾਲਾ ਨਹੀਂ, ਕੋਈ ਪ੍ਰਸ਼ਾਸਨ ਤੁਹਾਡੀ ਗੱਲ ਸੁਣਨ ਨੂੰ ਤਿਆਰ ਨਹੀਂਗਾ ਸਾਡੀ। ਇਹ ਕੰਮ ਬੰਦ ਕਰੋ। ਅਸੀਂ ਤੁਹਾਨੂੰ ਇਹ ਕਹਿਣਾ ਚਾਹੁੰਦੇ ਹਾਂ ਮਾਧਿਅਮ ਰਾਹੀਂ ਪ੍ਰੈਸ ਦੇ, ਅਸੀਂ ਕਿਸੇ ਵੀ ਕੀਮਤ ਤੇ ਗੁਰੂ ਨਗਰੀ ਦੇ ਵਿੱਚ ਅਮਨ ਸ਼ਾਂਤੀ ਭੰਗ ਨਹੀਂ ਹੋਣ ਦੇਣੀ। ਤੁਸੀਂ ਸਾਡੇ ਲੋਕਾਂ ਨੂੰ ਜਿਹੜੇ ਗੁਰੂ ਨਗਰੀ ਦੇ ਵਸਨੀਕ ਨੇ, ਵੋਟ ਜਿਹਨੂੰ ਮਰਜ਼ੀ ਪਾਉਣ, ਤੁਹਾਡਾ ਫਰਜ਼ ਬਣਦਾ ਹੈ ਉਹਨਾਂ ਦੇ ਮਤ ਦੇ ਦਾਨ ਦੇ ਵਿੱਚ ਸਹਾਈ ਹੋ, ਨਾ ਕਿ ਰੁਕਾਵਟ ਖੜੀ ਕਰੋ, ਨਾ ਗੁੰਡਾਗਰਦੀ ਕਰੋ। ਔਰ ਸਾਨੂੰ ਇਹ ਵੀ ਪਤਾ ਲੱਗਿਆ ਕਿ ਬਹੁਤ ਲੋਕ ਪਿੰਡਾਂ 'ਚ ਉਹਨਾਂ ਨੇ ਬੁਲਾ ਲਏ ਨੇ। ਮੈਂ ਵੀ ਕਹਿਣਾ ਚਾਹੁੰਦਾ ਹਾਂ, ਇਹ ਗੁੰਡਾ ਤੰਤਰ ਦੇ ਨਾਲ ਤੁਸੀਂ ਰਾਜ ਹਾਸਲ ਨਹੀਂ ਕਰ ਸਕਦੇ। ਅਸੀਂ ਉਹਦਾ ਵਿਰੋਧ ਕਰਾਂਗੇ। ਕੋਈ ਵੀ ਬੰਦਾ ਜਿਹੜਾ ਬਾਹਰ ਜਿਹਦੀ ਵੋਟ ਨਹੀਂ ਹੈਗੀ, ਉਹਦਾ ਕੋਈ ਕੰਮ ਨਹੀਂ ਸ਼ਹਿਰਾਂ ਦੇ ਵਿੱਚ ਟੋਲਿਆਂ 'ਚ ਬਣਾ ਕੇ ਫਿਰਨਾ, ਟੋਲਿਆਂ 'ਚ ਬਣਾ ਕੇ ਆਉਣਾ। ਉਹ ਆਪਣੇ ਇਲਾਕਿਆਂ ਤੱਕ ਸੀਮਤ ਰਹਿਣ, ਉਹ ਆਪਣੇ ਇਲਾਕਿਆਂ ਦੇ ਜਿਹੜੀ ਸ਼ਹਿਰ ਜਿੱਦਣ ਕਿਹਨੂੰ ਇਲੈਕਸ਼ਨ ਹੈ, ਜਿਹਨੂੰ ਵੀ ਕਿਸੇ ਨੂੰ, ਹਾਂ ਕੋਈ ਐਮਰਜੈਂਸੀ, ਕੋਈ ਸ਼ੱਕ ਨਹੀਂ, ਸ਼ਹਿਰ ਸਾਰਿਆਂ ਦਾ ਹੈ, ਪਰ ਇੱਕ ਬੂਥ ਝੁੰਡ ਦੇ ਰੂਪ ਦੇ ਵਿੱਚ ਉਹ ਬੂਥਾਂ ਤੇ ਨਾ ਆਉਣ ਸਾਡਿਆਂ ਤੇ। ਨਹੀਂ ਤਾਂ ਅਸੀਂ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਨੇ ਕਿ ਅਸੀਂ ਤੁਹਾਡਾ ਘਿਰਾਓ ਕਰਾਂਗੇ, ਉਹਨਾਂ ਤੇ ਸਖਤ ਕਾਰਵਾਈ ਕਰਿਓ ਜੇ ਕੋਈ ਬੰਦਾ ਇੱਥੇ ਆ ਕੇ ਕੋਈ ਸ਼ਹਿਰ ਦੇ ਵਿੱਚ ਬੂਥ ਕੈਪਚਰਿੰਗ ਦੀ ਕੋਸ਼ਿਸ਼ ਕਰਦਾ, ਕੋਈ ਵੀ ਹਾਲਾਤ ਪੈਦਾ ਕਰਨ ਦੀ ਕੋਸ਼ਿਸ਼ ਕਰਦਾ। ਤੇ ਮੈਂ ਮੰਤਰੀ ਸਾਹਿਬਾਨ ਨੂੰ ਉਹਨਾਂ ਦੇ ਨੂੰ ਕਹਿਣਾ ਚਾਹੁੰਦਾ ਹੈ, ਤੁਸੀਂ ਉਹ ਪੈੜਾਂ ਨਾ ਪਾਓ ਜਿਹੜੀਆਂ ਤੋਂ ਲੋਕ ਛੁਟਕਾਰਾ ਪਾਉਣਾ ਚਾਹੁੰਦੇ ਨੇ। ਔਰ ਤੁਸੀਂ ਸਭ ਕੁਝ ਉਹੀ ਕਰ ਰਹੇ ਜੇ ਜਿੱਥੋਂ ਲੋਕ ਬਚਦੇ ਸੀ। ਤੁਹਾਨੂੰ ਬਦਲਾਅ ਦੇ ਨਾਂ ਤੇ ਬਿਠਾਇਆ ਬਣਾਇਆ ਸੀ, ਪਰ ਤੁਸੀਂ ਬਦਲਾਅ ਕੀ ਦਿੱਤਾ ਆ? ਗੁੰਡਾਗਰਦੀ, ਗੁੰਡਾ ਤੰਤਰ, ਹੱਕ ਖੋਣੇ, ਇਲੈਕਸ਼ਨ ਤੋਂ ਪਹਿਲਾਂ ਦਬਕੇ ਮਾਰਨੇ। ਜਦੋਂ ਤੁਸੀਂ ਕੰਮ ਹੀ ਇੰਨੇ ਕੀਤੇ, ਤੁਹਾਨੂੰ ਤਾਂ ਘਰ ਬਹਿ ਜਾਣਾ ਚਾਹੀਦਾ, ਜਾ ਕੇ ਆਪਣੇ ਘਰਾਂ 'ਚ ਬੈਠੋ, ਲੋਕਾਂ ਨੂੰ ਵੋਟਾਂ ਪਾਉਣ ਦਿਓ। ਹਾਂ, ਤੁਸੀਂ ਸਗੋਂ ਇਹ ਕਹੋ, ਤੁਸੀਂ ਐਲਾਨ ਕਰੋ ਵੀ ਜੇ ਕਿਸੇ ਨੂੰ ਦਿੱਕਤ ਆਉਂਦੀ ਸਾਨੂੰ ਦੱਸੋ ਵੀ ਅਸੀਂ ਤੁਹਾਡੀ ਗੱਲ ਸੁਣਾਂਗੇ, ਕੋਈ ਦਿੱਕਤ ਨਹੀਂ, ਉਹ ਸ਼ਾਂਤਮਈ ਚੋਣਾਂ ਹੋਣਗੀਆਂ। ਸੋ ਮੈਂ ਲੋਕਾਂ ਨੂੰ ਵੀ ਕਹਿਣਾ ਚਾਹੁੰਦਾ, ਜਦੋਂ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਨੇ, ਇਹ ਲੋਕ ਕਈ ਵਾਰ ਗਲਤ ਤਰੀਕੇ ਅਪਣਾਉਣਾ ਚਾਹੁੰਦੇ ਆ। ਤੁਸੀਂ ਆਪਣੇ ਮਤ ਦਾ ਦਾਨ ਵੱਧ ਚੜ੍ਹ ਕੇ ਹਿੱਸਾ ਪਾਉਣਾ ਇਹਦੇ 'ਚ। ਇਹੀ ਇੱਕ ਜਵਾਬ ਹੁੰਦਾ ਇਸ ਚੀਜ਼ ਦਾ। ਸਾਡਾ ਸੰਵਿਧਾਨ ਤਾਂ ਹੀ ਮਜ਼ਬੂਤ ਹੁੰਦਾ ਹੈ, ਸਾਡਾ ਲੋਕਤੰਤਰ ਤਾਂ ਹੀ ਮਜ਼ਬੂਤ ਹੁੰਦਾ ਹੈ ਕਿ ਨਿੱਕੇ ਤੋਂ ਨਿੱਕਾ ਹਰ ਜਗ੍ਹਾ ਤੇ ਬੈਠਾ ਸਾਡਾ ਜਿਹੜਾ ਮਤਦਾਨ ਕਰਨ ਵਾਲਾ ਮਤਦਾਤਾ ਆ, ਉਹ ਆਪਣੀ ਮਤ ਦਾ ਦਾਨ ਕਰੇ। ਤੇ ਮੇਰੀ ਸਭਨਾਂ ਨੂੰ ਬੇਨਤੀ ਹੈ, ਸ਼ਹਿਰ ਦੇ ਵਿੱਚ, ਗੁਰੂ ਨਗਰੀ ਦੇ ਵਿੱਚ ਖਾਸ ਕਰਕੇ, ਕਿ ਸਾਰੇ ਖੁੱਲ੍ਹ ਕੇ ਕੱਲ੍ਹ ਵੋਟਾਂ ਪਾਉਣ ਜ਼ਰੂਰ ਆਇਓ। ਇਹ ਇੱਕ ਲੋਕਤੰਤਰ ਦੀ ਮਜ਼ਬੂਤੀ ਵਾਸਤੇ ਤੁਹਾਡੀ ਡਿਊਟੀ ਹੈ। ਤੁਸੀਂ ਜਿਨ੍ਹਾਂ ਦੀ ਵੋਟ ਬਣੀ ਹੈ ਕਿ ਤੁਸੀਂ ਵੋਟ ਜ਼ਰੂਰ ਪਾਉਣੀ ਹੈ। ਤੇ ਜਿਨ੍ਹਾਂ ਦੀਆਂ ਵੋਟਾਂ ਕੱਟੀਆਂ ਗਈਆਂ, ਮੇਰਾ ਜਿਨ੍ਹਾਂ ਨੂੰ ਵਾਂਝਿਆ ਕਰ ਦਿੱਤਾ ਗਿਆ ਵੋਟਾਂ ਤੋਂ, ਉਹਦਾ ਮੈਂ ਅਸੀਂ ਕਿਉਂਕਿ ਗੱਲ ਕੀਤੀ, ਹੁਣ ਦਿਨ ਟਾਈਮ ਕੱਲ੍ਹ ਥੋੜ੍ਹਾ ਰਹਿ ਗਿਆ ਹੈ, ਉਹਦਾ ਹੁਣ ਕਿਸੇ ਕੋਲ ਕੋਈ ਜਵਾਬ ਨਹੀਂ ਹੈਗਾ। ਸੋ ਬਹੁਤ ਵੱਡੀ ਤਾਦਾਦ ਦੇ ਵਿੱਚ ਲੋਕਾਂ ਨੂੰ ਬੜੇ ਬੜੇ ਵੱਡੇ ਇਲਾਕਿਆਂ ਚੋਂ ਵਾਂਝਾ ਕਰ ਦਿੱਤਾ ਗਿਆ। ਇਹ ਸੀ ਇੱਕ ਕਿ ਕਿਤੇ ਦਸ ਕੁ ਹਜ਼ਾਰ ਵੋਟ ਦੀ ਵਾਰਡ ਇੱਕ ਬਣਦੀ, ਅੱਠ, ਦਸ, ਗਿਆਰਾਂ ਹਜ਼ਾਰ ਦੀ। ਬਹੁਤ ਵਾਰਡਾਂ ਚਾਰ ਬੂਥਾਂ ਦੀਆਂ ਨੇ, ਬਹੁਤ ਵਾਰਡਾਂ ਪੰਜ ਬੂਥਾਂ ਦੀਆਂ ਨੇ, ਬਹੁਤ ਵਾਰਡਾਂ ਗਿਆਰਾਂ ਬੂਥਾਂ, ਮਤਲਬ ਗਿਆਰਾਂ ਬੂਥ ਨੇ ਕਈ ਵਾਰਡ ਦੇ ਵਿੱਚ। ਮਤਲਬ ਪਤਾ ਹੀ ਨਹੀਂ ਕਿਵੇਂ ਕਿਵੇਂ ਕਿੰਨੇ ਪਲਾਨ ਕੀਤਾ ਹੈ, ਕਿੱਦਾਂ ਦਾ ਕੀਤਾ। ਇਹ ਕੋਈ ਇਲੈਕਸ਼ਨ ਦੇ ਤਰੀਕੇ ਥੋੜ੍ਹਾ ਨੇ। ਤੁਸੀਂ ਤਿੰਨ ਸਾਲ ਇਲੈਕਸ਼ਨ ਨਹੀਂ ਕਰਾਈ, ਤੁਹਾਨੂੰ ਪਤਾ ਇਲੈਕਸ਼ਨ ਹੋਣੀ ਹੈ, ਤੁਹਾਡੇ ਕੋਲ ਇਲੈਕਸ਼ਨ ਦੀ ਵੀ ਤਿਆਰੀ ਨਹੀਂ ਹੋਈ। ਵਾਰਡ ਬੰਦੀਆਂ ਦੇ ਵਿੱਚ ਇੱਕ ਵਾਰਡ ਦੀਆਂ ਵੋਟਾਂ ਦੂਜੀ, ਦੂਜੀ ਵਾਰਡ ਦੀਆਂ ਉਧਰ, ਕੋਈ ਸਮਝ ਨਹੀਂ ਆ ਰਹੀ ਆਪਸ ਚ ਵੋਟਾਂ ਮਤਲਬ ਉਧਰ।